ਆ। ਆਪਾਂ ਬਣਾਉਣੀ ਆ ਆਲੂ, ਪਹਿਲਾਂ ਕਰਨੇ ਆਪਾਂ ਆਲੂ ਫਰਾਈ। ਲਾਈਵ 'ਚ ਜੁੜ ਜਾਓ ਸਾਡੇ ਨਾਲ। ਆਪਾਂ ਆਲੂ ਫਰਾਈ ਕਰਨੇ ਆ। ਆਲੂ ਫਰਾਈ ਕਰਕੇ ਆਪਾਂ ਸ਼ਿਮਲਾ ਮਿਰਚਾਂ ਬਣਾਉਣੀਆਂ। ਸ਼ਿਮਲਾ ਮਿਰਚਾਂ ਦੇਖ ਲਓ ਕਿੱਡੀ ਕਿੱਡੀਆਂ ਨੇ। ਹਾਂਜੀ ਨਦਰ, ਬਾਲਕਨੀ 'ਚ ਆਉਂਦੇ ਆ। ਆਪਾਂ ਹੁਣ
ਗਲ ਜਾਂਦੇ।
ਇਹ ਆਲੂ ਥੋੜੇ ਹੋਰ ਹਿਸਾਬ ਦੇ ਨੇ, ਇਹ ਆਪਣੇ ਛੇਤੀ ਗਲਦੇ ਨਹੀਂ ਹੈਗੇ। ਹਾਂਜੀ, ਆਇਆ। ਆਪਾਂ ਆਲੂ ਪਹਿਲਾਂ ਫਰਾਈ ਕਰਾਂਗੇ, ਫਿਰ ਬਣਾਵਾਂਗੇ ਆਪਾਂ ਸ਼ਿਮਲਾ ਮਿਰਚ, ਵਿਦ ਪਾਵਾਂਗੇ ਆਪਾਂ ਪਨੀਰ। ਆਪਾਂ ਬਣਾ ਚੁੱਕੇ ਆਂ, ਆਹ ਵਾਲਾ ਪਨੀਰ ਵੀ ਪਾਵਾਂਗੇ ਵਿੱਚ। ਤੇ ਬਾਕੀ ਆਪਣਾ ਮਸਾਲਾ ਤਿਆਰ ਹੋਣ ਜਾ ਰਿਹਾ ਆ। ਤੇ ਇੱਧਰ ਆਪਣੇ ਆਲੂ ਫਰਾਈ ਹੋ ਰਹੇ ਨੇ, ਸ਼ਿਮਲਾ ਮਿਰਚਾਂ ਆਪਾਂ ਕੱਟਣੀਆਂ ਹਜੇ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਆਂ ਬਾਹਰ ਨੂੰ। ਬਾਹਰ ਦਾ ਮਾਹੌਲ ਕੁਛ ਇਦਾਂ ਦਾ ਹੈ, ਗਰਮ ਸਰਦ ਜਿਹਾ। ਹਾਂਜੀ, ਕੀ ਲੈਣਾ ਨਦਰ ਨੇ? ਆਹ ਦੇਖ ਸਕਦੇ ਆ ਤੁਸੀਂ ਸਾਡਾ ਪੁਦੀਨਾ, ਇਹ ਅਸੀਂ ਪੁਦੀਨਾ ਲਾਇਆ ਹੋਇਆ। ਉਹ ਬਾਊ, ਆਹ ਅਸੀਂ ਪੁਦੀਨਾ ਲਾਇਆ ਹੈ ਥੋੜਾ ਜਿਹਾ। ਆਹ ਕੁਆਰ ਗੰਦਲ ਆ। ਇੱਧਰ ਸਾਡੇ ਆਲੂ ਪਏ ਨੇ ਥੋੜੇ ਜਿਹੇ। ਇਹ ਬਾਊ ਆ, ਇੱਕ ਆਹ ਬਾਊ ਆ। ਆਹ ਬਾਊ ਆ। ਤੇ ਬਾਹਰ ਦਾ ਕੁਛ ਮਾਹੌਲ ਸਾਡਾ ਐਵੇਂ ਦਾ ਆ। ਦੇਖੋ ਕਿੰਨਾ ਮੌਸਮ ਵਧੀਆ ਆ, हरियाली ही हरियाली दिखेगी आपको। ਅੱਜ ਦਾ ਲਾਈਵ ਆਪਣਾ ਕੁਛ ਇਸ ਤਰ੍ਹਾਂ ਦਾ ਹੈ ਕਿ ਆਪਾਂ, ਹਾਂਜੀ, ਕੀ ਲੈਣਾ? ਆਹ ਵਾਲਾ। ਅੱਜ ਦਾ ਲਾਈਵ ਆਪਣਾ ਕੁਛ ਇਸ ਤਰ੍ਹਾਂ ਦਾ ਹੈ। ਅੱਜ ਆਪਾਂ ਬਣਾਵਾਂਗੇ ਸਬਜ਼ੀ, ਉਹ ਵੀ ਲਾਈਵ 'ਚ। ਵਲੌਗ ਤੇ ਬਣਾਇਆ ਨਹੀਂ ਆਪਾਂ, ਆਪਾਂ ਕਿਹਾ ਚੱਲ ਲਾਈਵ ਹੀ ਬਣਾ ਲਈਏ। ਲਾਈਵ 'ਚ ਤੁਸੀਂ ਦੇਖ ਸਕਦੇ ਆ। ਤੇ ਆ ਇੱਧਰ ਦਾ ਮੌਸਮ ਕੁਛ ਇਦਾਂ ਹੈ, ਧੁੱਪ ਦੇਖੋ ਕਿੰਨੀ ਧੁੱਪ ਆ। ਤੇ ਟਾਈਮ ਵੀ ਤਕਰੀਬਨ 5 ਵੱਜ ਗਏ ਨੇ। ਤੇ ਦੇਖ ਲਓ ਸੂਰਜ ਕਿੰਨਾ ਆ। ਓ ਮਾਈ ਗੌਡ। ਤੇ ਇੱਧਰ ਤੁਸੀਂ ਦੇਖ ਸਕਦੇ ਆ। ਚਲੋ ਹੁਣ ਆਪਾਂ ਚੱਲਦੇ ਆਂ ਅੰਦਰ ਨੂੰ। ਅੰਦਰ ਆਪਣੇ ਆਲੂ ਫਰਾਈ ਹੋ ਰਹੇ ਨੇ। ਛੇਤੀ ਛੇਤੀ ਜੁੜ ਜਾਓ ਸਾਰੇ ਜਾਣੇ ਆਪਣੇ ਨਾਲ। ਆਲੂ ਆਪਣੇ ਫਰਾਈ ਹੋ ਰਹੇ ਨੇ। ਇੱਧਰ ਆਪਾਂ ਬਣਾਈਆਂ ਨੇ, ਕੌਣ ਕੌਣ ਵੱਟਦਾ ਇਦਾਂ ਦੀਆਂ ਸੇਵੀਆਂ? ਆਪਾਂ ਵੱਟੀਆਂ ਸੇਵੀਆਂ ਮੈਦੇ ਦੀਆਂ। ਜਿਹਨੇ ਜਿਹਨੇ ਵਟਾਉਣੀਆਂ ਤੇ ਆਰਡਰ ਕਰ ਦਿਓ ਤੇ ਆਪਾਂ ਵੱਟ ਦਾਂਗੇ। ਆਹ ਦੇਖੋ ਸੇਵੀਆਂ। This one ਸੇਵੀਆਂ ਆ, ਆਪਾਂ ਸੇਵੀਆਂ ਵੱਟ ਲਈਆਂ ਨੇ। ਤੇ ਇੱਧਰ ਨਦਰ ਆ ਘੁੰਮਦਾ ਫਿਰਦਾ ਰਿਹਾ।
This one ਆਲੂ ਫਰਾਈ ਹੋ ਚੁੱਕੇ ਨੇ। ਪਲੀਜ਼ ਛੇਤੀ ਛੇਤੀ ਸਾਰੇ ਜਾਣੇ ਜੁੜ ਜਾਓ। ये है आलू, आलू हो रहे हैं फ्राई, फ्राई हो रहे हैं आलू।
ਸ਼ਿਮਲਾ ਮਿਰਚ ਛੇਤੀ ਹੋ ਜਾਂਦੀ ਨਾ।
This is Shimla मिर्च, लंबी वाली शिमला मिर्च है ये वाली। ਤੇ ਛੇਤੀ ਨਾਲ ਛੇਤੀ ਨਾਲ ਆ ਜਾਓ। ਨਦਰ ਕੀ ਕਰਦਾ?
ਮੈਂ ਖੇਡਦੇ ਸੀ।
ਆਹ ਦੇਖ ਸਕਦੇ ਆ ਤੁਸੀਂ।
ਇਹ ਦੇਖੋ, ਇੱਧਰ ਤੇ ਦਾ।
ਇਹ ਨਦਰ ਦਾ ਟੋਏ ਰਿਹਾ, ਆਹ ਨਦਰ ਆ।
ਮੈਂ ਨਦਰ ਖੇਡਦੇ।
ਆਹ ਨਦਰ ਖੇਡਦੇ ਆ, ਨਦਰ ਦਾ ਟੋਏ ਨਾਲ।
ਸਾਫ਼ ਹੈ ਮੇਰੇ ਗੰਦੀ।
ਤੁਸੀਂ ਆਪੇ ਕਰੋ ਸਾਫ਼।
ਤੁਸੀਂ।
ਹੈਂ?
ਦੇਖੋ, ਮੈਂ ਗੰਦੀ।
ਤੇ ਗੰਦੀ ਤੁਸੀਂ ਕੀਤੀ ਕਿ ਮੈਂ ਕੀਤੀ ਆ?
ਤੁਸੀਂ।
ਲਓ, ਤੁਸੀਂ ਆਹ ਕਾਰਤਾ ਲੈ ਲਓ, ਇਹਦੇ ਨਾਲ ਸਾਫ਼ ਕਰ ਦਿਓ।
ਮੈਨੂੰ ਦੇਖਾ।
ਆਲੂ ਆਪਣੇ ਤਕਰੀਬਨ ਤਕਰੀਬਨ ਫਰਾਈ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ।